ਇੱਦਾਂ ਹੀ ਕਹਿੰਦੇ ਇੱਕ ਪਰਿਵਾਰ ਦਾ ਨੌਜਵਾਨ ਬੱਚਾ ਉਹ ਮਾੜੀ ਬਹਿਣੀ ਬਹਿ ਗਿਆ, ਮਾੜੀ ਸੰਗਤ ਦੇ ਵਿੱਚ ਪੈ ਕੇ ਨਸ਼ੇ ਕਰਨ ਦਾ ਆਦੀ ਹੋ ਗਿਆ। ਤਾਂ ਫਿਰ ਕਹਿੰਦੇ ਆ ਨਾ ਵੀ ਘਰ ਦੇ ਜੀਆਂ ਨੂੰ ਭਾਵੇਂ ਆਪਣੇ ਬੱਚੇ ਦੀ ਮਾੜੀ ਆਦਤ ਜਾਂ ਕਿਸੇ ਔਗਣ ਦਾ ਬਾਅਦ ਵਿੱਚ ਪਤਾ ਲੱਗੇ, ਪਰ ਸਾਡੇ ਆਸ-ਪਾਸ, ਆਂਢ ਗੁਆਂਢ, ਸਾਡੇ ਰਿਸ਼ਤੇਦਾਰਾਂ ਨੂੰ ਉਸ ਔਗਣ ਬਾਰੇ, ਉਸ ਮਾੜੀ ਆਦਤ ਬਾਰੇ ਪਹਿਲਾਂ ਹੀ ਪਤਾ ਲੱਗ ਜਾਂਦਾ ਹੈ ਅਤੇ ਪਤਾ ਨਹੀਂ ਕਿੱਥੋਂ ਪਤਾ ਲੱਗ ਜਾਂਦਾ ਹੈ। ਇਦਾਂ ਹੀ ਉਹ ਬੱਚੇ ਦੇ ਨਾਲ ਵੀ ਹੋਇਆ। ਉਹ ਜਦੋਂ ਹੀ ਬਾਹਰ ਜਾ ਕੇ ਨਸ਼ਾ ਕਰਿਆ ਕਰੇ ਤਾਂ ਕੋਈ ਆਂਢੀ ਗੁਆਂਢੀ ਜਾਂ ਕਿਸੇ ਨਾ ਕਿਸੇ ਰਿਸ਼ਤੇਦਾਰ ਨੂੰ ਪਤਾ ਲੱਗ ਜਿਆ ਕਰੇ ਅਤੇ ਉਹ ਭੈਣ ਭਰਾ ਉਸ ਬੱਚੇ ਦੇ ਘਰ ਦੇ ਵਿੱਚ ਆ ਕੇ ਕਿਹਾ ਵੀ ਕਰਨ ਕਿ ਤੁਹਾਡਾ ਬੱਚਾ ਮਾੜੀ ਸੰਗਤ ਦੇ ਵਿੱਚ ਪੈ ਰਿਹਾ ਹੈ, ਨਸ਼ੇ ਕਰਨ ਦਾ ਆਦੀ ਹੁੰਦਾ ਜਾ ਰਿਹਾ ਹੈ। ਪਰ ਹੁਣ ਘਰ ਦੇ ਜੀ ਮੰਨਣ ਨੂੰ ਤਿਆਰ ਨਾ। ਜਿਹੜਾ ਵੀ ਕੋਈ ਆ ਕੇ ਦੱਸਿਆ ਕਰੇ ਤਾਂ ਉਹਨੂੰ ਕਿਹਾ ਕਰਨ ਕਿ ਭਾਈ ਸਬੂਤ ਦਿਓ, ਤੁਹਾਡੇ ਕੋਲ ਕੀ ਸਬੂਤ ਹੈ ਕਿ ਸਾਡਾ ਬੱਚਾ ਨਸ਼ੇ ਕਰਨ ਲੱਗ ਗਿਆ ਹੈ। ਜਦੋਂ ਸਬੂਤ ਕਿਹਾ ਕਰਨ ਤਾਂ ਅਗਲਾ ਦੱਸਣ ਵਾਲਾ ਚੁੱਪ ਕਰ ਜਿਆ ਕਰੇ, ਕਿਉਂਕਿ ਉਹਨੇ ਵੀ ਤਾਂ ਅੱਗੋਂ ਸੁਣੀ ਸੁਣਾਈ ਗੱਲ ਕੀਤੀ ਸੀ। ਨਾਲੇ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਅਗਲਾ ਕਹਿੰਦਾ ਵੀ ਮੈਂ ਲੜਾਈ ਆਪਣੇ ਸਿਰ ਕਿਉਂ ਲਵਾਂ, ਮੈਂ ਬੁਰਾ ਕਿਉਂ ਬਣਾ। ਤਾਂ ਕਹਿੰਦੇ ਹੌਲੀ ਹੌਲੀ ਲੋਕਾਂ ਨੇ, ਰਿਸ਼ਤੇਦਾਰਾਂ ਨੇ ਉਹਨਾਂ ਨੂੰ ਉਹ ਬੱਚੇ ਦੀਆਂ ਮਾੜੀਆਂ ਹਰਕਤਾਂ ਬਾਰੇ ਦੱਸਣਾ ਬੰਦ ਕਰ ਦਿੱਤਾ। ਪਰ ਬੱਚਾ ਪਹਿਲਾਂ ਤਾਂ ਲੁੱਕ ਛੁਪ ਕੇ ਨਸ਼ੇ ਕਰਦਾ ਸੀ, ਪਰ ਹੌਲੀ ਹੌਲੀ ਜਿਵੇਂ ਸਮਾਂ ਪੈਂਦਾ ਗਿਆ ਉਹਦੀਆਂ ਆਦਤਾਂ ਪੱਕੀਆਂ ਹੁੰਦੀਆਂ ਗਈਆਂ। ਹੁਣ ਤਾਂ ਘਰ ਦੇ ਵਿੱਚ ਸ਼ਰੇਆਮ ਪਤਾ ਲੱਗਣ ਲੱਗ ਗਿਆ ਕਿ ਇਹ ਬੱਚਾ ਰੋਜ਼-ਰੋਜ਼ ਸ਼ਰਾਬ ਪੀਂਦਾ ਹੈ ਜਾਂ ਫਿਰ ਕੋਈ ਹੋਰ ਵੀ ਨਸ਼ਾ ਕਰਦਾ ਹੈ। ਅਤੇ ਮਾਵਾਂ ਦਾ ਸੁਭਾਅ ਹੈ ਕਿ ਉਹ ਆਪਣੇ ਬੱਚੇ ਦੀ ਗਲਤੀ ਨੂੰ ਪਹਿਲਾਂ ਛੁਪਾਉਣ ਦੀ ਕੋਸ਼ਿਸ਼ ਕਰਦੀਆਂ ਨੇ। ਇਹਦਾ ਮਤਲਬ ਇਹ ਨਹੀਂ ਹੈ ਕਿ ਉਹ ਆਪਣੇ ਬੱਚੇ ਨੂੰ ਵਿਗਾੜਦੀਆਂ ਨੇ ਜਾਂ ਵਿਗਾੜਨਾ ਚਾਹੁੰਦੀਆਂ ਨੇ, ਪਰ ਪਤਾ ਨਹੀਂ ਕੀ ਗੱਲ ਮਾਵਾਂ ਦਾ ਸੁਭਾਅ ਹੁੰਦਾ ਕਿ ਉਹ ਆਪ ਭਾਵੇਂ ਆਪਣੇ ਬੱਚੇ ਨੂੰ ਜੋ ਮਰਜ਼ੀ ਕਹਿ ਲੈਣ, ਪਰ ਕਿਸੇ ਦੇ ਮੂੰਹੋਂ ਮਾੜਾ ਬਰਦਾਸ਼ਤ ਨਹੀਂ ਕਰਦੀਆਂ। ਤਾਂ ਇਸੇ ਤਰ੍ਹਾਂ ਉਸ ਬੱਚੇ ਦੀ ਮਾਂ ਨੇ ਵੀ ਆਪਣੇ ਬੱਚੇ ਦੇ ਔਗਣ ਛੁਪਾਉਣ ਦੇ ਲਈ ਇਹ ਕਹਿਣਾ ਸ਼ੁਰੂ ਕਰ ਦਿੱਤਾ ਕਿ ਇਹ ਆਪ ਨਹੀਂ ਪੀਂਦਾ, ਇਹ ਤਾਂ ਮਰੇ ਹੋਏ ਇਹਦੇ ਤੋਂ ਇਹ ਮਾੜੇ ਕੰਮ ਕਰਵਾਉਂਦੇ ਆ। ਭਾਵ ਕਿ ਉਹਨੇ ਕਹਿ ਦੇਣਾ ਕਿ ਇਹਦੇ ਉੱਤੇ ਤਾਂ ਕੀਤੇ ਕਰਾਏ ਦਾ ਅਸਰ ਆ, ਇਹਦੇ ਉੱਤੇ ਮਾੜੀਆਂ ਰੂਹਾਂ, ਮਾੜੀਆਂ ਆਤਮਾਵਾਂ ਦਾ ਅਸਰ ਆ, ਇਹਨੂੰ ਤਾਂ ਮਰੇ ਹੋਏ ਰਿਸ਼ਤੇਦਾਰ ਚਿੰਬੜੇ ਹੋਏ ਆ, ਤਾਂ ਕਰਕੇ ਸਾਡਾ ਬੱਚਾ ਐਸੀਆਂ ਹਰਕਤਾਂ ਕਰਦਾ ਹੈ, ਤਾਂ ਕਰਕੇ ਨਸ਼ਾ ਕਰਨਾ ਸ਼ੁਰੂ ਕਰ ਦਿੱਤਾ ਹੈ। ਕਹਿੰਦੇ ਇਦਾਂ ਹੀ ਉਹ ਬੱਚੇ ਨੂੰ ਵੀ ਹੱਲਾਸ਼ੇਰੀ ਮਿਲ ਗਈ ਵੀ ਚਲੋ ਮੇਰੀਆਂ ਮਾੜੀਆਂ ਆਦਤਾਂ ਦਾ ਇਲਜ਼ਾਮ ਮਰੇ ਹੋਏ ਬੰਦਿਆਂ ਤੇ ਲੱਗ ਰਿਹਾ ਹੈ। ਕਹਿੰਦੇ ਇਦਾਂ ਹੀ ਉਹਦਾ ਕੰਮ ਦਿਨੋਂ ਦਿਨ ਵੱਧਦਾ ਗਿਆ। ਹੁਣ ਜਦੋਂ ਉਹਦਾ ਨਸ਼ਾ ਦਿਨੋਂ ਦਿਨ ਵੱਧ ਰਿਹਾ ਸੀ ਤਾਂ ਪੂਰੇ ਪਰਿਵਾਰ ਨੇ ਸਲਾਹ ਕੀਤੀ ਵੀ ਹੁਣ ਇਹਨੂੰ ਰੋਕਿਆ ਕਿੰਜ ਜਾਵੇ। ਤਾਂ ਸਲਾਹ ਕਰਕੇ ਫੈਸਲਾ ਇਹ ਕੀਤਾ ਵੀ ਇਹਦਾ ਵਿਆਹ ਕਰ ਦਈਏ, ਤਾਂ ਜਦੋਂ ਇਹਦੇ ਸਿਰ ਤੇ ਜ਼ਿੰਮੇਵਾਰੀ ਪਵੇਗੀ ਤਾਂ ਇਹ ਆਪਣੇ ਆਪ ਨਸ਼ੇ ਛੱਡ ਦੇਵੇਗਾ। ਤੇ ਕਹਿੰਦੇ ਬਸ ਬਿਨਾਂ ਸੋਚਿਆ ਸਮਝਿਆ ਉਹ ਬੱਚੇ ਦਾ ਵਿਆਹ ਕਰ ਦਿੱਤਾ। ਤੇ ਕਹਿੰਦੇ ਉਹ ਨੌਜਵਾਨ ਲੜਕਾ ਸ਼ਰਾਬ ਦੇ ਨਾਲ ਨਾਲ ਕਈ ਹੋਰ ਨਸ਼ੇ ਵੀ ਕਰਨੇ ਉਹਨੇ ਸ਼ੁਰੂ ਕਰ ਦਿੱਤੇ ਸੀ। ਕਹਿੰਦੇ ਹੁਣ ਜਦੋਂ ਉਹਦਾ ਵਿਆਹ ਕਰ ਦਿੱਤਾ, ਨਵੀਂ ਵਿਆਹੀ ਧੀ ਨੂੰਹ ਬਣ ਕੇ ਇਸ ਘਰ ਦੇ ਵਿੱਚ ਆਈ, ਤਾਂ ਉਹ ਧੀ ਪੜ੍ਹੀ ਲਿਖੀ ਸੀ, ਸਿਆਣੀ ਸੀ, ਸਮਝਦਾਰ ਸੀ ਅਤੇ ਗੁਰੂ ਘਰ ਦੇ ਨਾਲ ਜੁੜੀ ਸੀ। ਰੋਜ਼ ਸਵੇਰੇ ਉੱਠ ਕੇ ਗੁਰਬਾਣੀ ਦਾ ਪਾਠ ਕਰਨਾ। ਕਹਿੰਦੇ ਉਹ ਕੁਝ ਹੀ ਦਿਨਾਂ ਦੇ ਵਿੱਚ ਸਮਝ ਗਈ ਕਿ ਮੇਰਾ ਪਤੀ ਤਾਂ ਨਸ਼ੇ ਕਰਦਾ ਹੈ। ਕਹਿੰਦੇ ਜਦੋਂ ਉਹਨੇ ਇਹ ਗੱਲਬਾਤ ਆਪਣੀ ਸੱਸ ਮਾਂ ਦੇ ਨਾਲ ਕੀਤੀ ਤਾਂ ਸੱਸ ਮਾਂ ਨੇ ਇਹੋ ਕਿਹਾ ਕਿ ਧੀਏ, ਕੀ ਕਰੀਏ, ਇਹਦੇ ਤੇ ਤਾਂ ਕਿਸੇ ਨੇ ਕੁਝ ਕੀਤਾ ਹੈ, ਇਹ ਆਪ ਨਸ਼ੇ ਨਹੀਂ ਕਰਦਾ, ਇਹ ਤਾਂ ਮਾੜੀਆਂ ਰੂਹਾਂ ਇਹਦੇ ਤੋਂ ਨਸ਼ੇ ਕਰਵਾ ਲੈਂਦੀਆਂ ਨੇ। ਆਪਣੇ ਕੁਝ ਮਰੇ ਹੋਏ ਰਿਸ਼ਤੇਦਾਰਾਂ ਦਾ ਨਾਮ ਲੈਣਾ ਸ਼ੁਰੂ ਕਰ ਦਿੱਤਾ ਵੀ ਉਹ ਬਹੁਤ ਸ਼ਰਾਬ ਪੀਂਦੇ ਸੀ, ਉਹ ਇਹਨੂੰ ਚਿੰਬੜੇ ਆ। ਕਹਿੰਦੇ ਹੁਣ ਉਹ ਧੀ ਪੜ੍ਹੀ ਲਿਖੀ ਸੀ, ਸਿਆਣੀ ਸੀ, ਸਮਝਦਾਰ ਸੀ ਅਤੇ ਗੁਰਬਾਣੀ ਦਾ ਪਾਠ ਕਰਨ ਵਾਲੀ ਸੀ, ਆਪਣੇ ਗੁਰੂ ਦੇ ਉੱਤੇ ਭਰੋਸਾ ਕਰਨ ਵਾਲੀ ਸੀ। ਤੇ ਕਹਿੰਦੇ ਉਹਨੇ ਗੱਲ ਸੁਣਦਿਆਂ ਸਾਰ ਹੀ ਆਪਣੀ ਸੱਸ ਨੂੰ ਟੋਕਦਿਆਂ ਹੋਇਆਂ ਕਿਹਾ ਕਿ ਮਾਂ, ਇੱਦਾਂ ਦਾ ਕੁਝ ਨਹੀਂ ਹੁੰਦਾ, ਇਹ ਜੋ ਵੀ ਤੁਹਾਡਾ ਪੁੱਤਰ ਨਸ਼ੇ ਕਰਦਾ ਹੈ ਨਾ, ਆਪਣੀ ਮਰਜ਼ੀ ਦੇ ਨਾਲ ਕਰਦਾ ਹੈ ਅਤੇ ਮੈਨੂੰ ਲੱਗਦਾ ਕਿ ਤੁਹਾਡੀਆਂ ਗੱਲਾਂ ਤੋਂ ਉਹਨੂੰ ਜ਼ਿਆਦਾ ਹੱਲਾਸ਼ੇਰੀ ਮਿਲੀ ਆ ਕਿ ਮੇਰੇ ਉੱਤੇ ਕਿਸੇ ਕੀਤੇ ਕਰਾਏ ਦਾ ਅਸਰ ਆ, ਇਸ ਕਰਕੇ ਆਪਣੇ ਘਰ ਦੇ ਵਿੱਚ ਦੁਬਾਰਾ ਇਹ ਗੱਲ ਨਾ ਕੀਤੀ ਜਾਵੇ। ਉਹ ਸਮਝਦਾਰ ਧੀ ਨੇ ਆਪਣੀ ਸੱਸ ਦੇ ਨਾਲ, ਸਹੁਰੇ ਦੇ ਨਾਲ ਗੱਲਬਾਤ ਕੀਤੀ ਅਤੇ ਕਿਹਾ ਕਿ ਹੁਣ ਆਪਾਂ ਰਲ ਮਿਲ ਕੇ ਇਹਦਾ ਨਸ਼ਾ ਛਡਵਾਉਣਾ ਹੈ। ਫਿਰ ਪਤੀ ਦੇ ਨਾਲ ਗੱਲ ਕੀਤੀ, ਉਹਨੂੰ ਕਿਹਾ ਕਿ ਮੈਨੂੰ ਤੁਹਾਡੇ ਨਸ਼ੇ ਬਾਰੇ ਸਭ ਕੁਝ ਪਤਾ ਲੱਗ ਗਿਆ ਹੈ, ਮੈਂ ਸਮਝ ਗਈ ਹਾਂ ਕਿ ਤੁਸੀਂ ਸ਼ਰਾਬ ਦੇ ਨਾਲ ਨਾਲ ਹੋਰ ਵੀ ਨਸ਼ੇ ਕਰਦੇ ਆ, ਪਰ ਮੈਂ ਤੁਹਾਨੂੰ ਅਜੇ ਛੱਡ ਕੇ ਨਹੀਂ ਜਾ ਰਹੀ। ਮੈਂ ਤੁਹਾਨੂੰ ਸੁਧਰਨ ਦਾ ਇੱਕ ਮੌਕਾ ਦੇਣਾ ਚਾਹੁੰਦੀ ਹਾਂ। ਜੇ ਤੁਸੀਂ ਮੇਰੇ ਨਾਲ ਜ਼ਿੰਦਗੀ ਬਿਤਾਉਣਾ ਚਾਹੁੰਦੇ ਆ, ਤੁਸੀਂ ਚਾਹੁੰਦੇ ਆ ਕਿ ਮੈਂ ਤੁਹਾਡੇ ਘਰ ਨੂੰ ਛੱਡ ਕੇ ਨਾ ਜਾਵਾਂ, ਤਾਂ ਫਿਰ ਤੁਹਾਨੂੰ ਸਾਡੇ ਕਹੇ ਮੁਤਾਬਕ ਚੱਲਣਾ ਪਵੇਗਾ। ਤੇ ਕਹਿੰਦੇ ਉਹਦੇ ਪਤੀ ਨੇ ਵੀ ਹਾਂ ਕਰ ਦਿੱਤੀ। ਕਹਿੰਦੇ ਉਹਦੇ ਟੈਸਟ ਕਰਵਾਏ ਗਏ, ਟੈਸਟ ਤੋਂ ਬਾਅਦ ਇਲਾਜ ਚੱਲਿਆ ਅਤੇ ਕਹਿੰਦੇ ਉਹ ਬੀਬੀ ਨੇ ਰੋਜ਼ ਸਵੇਰੇ ਅੰਮ੍ਰਿਤ ਵੇਲੇ ਉੱਠਣਾ, ਅੰਮ੍ਰਿਤ ਵੇਲੇ ਉੱਠ ਕੇ ਜਪਜੀ ਸਾਹਿਬ ਜੀ ਦੀ ਬਾਣੀ ਪੜ੍ਹਨੀ, ਨਾਲ ਨਾਲ ਸੁਖਮਨੀ ਸਾਹਿਬ ਜੀ ਦਾ ਪਾਠ ਕਰਨਾ ਅਤੇ ਕਹਿੰਦੇ ਪਾਠ ਕਰਦਿਆਂ ਹੋਇਆਂ ਉਹਨੇ ਆਪਣੇ ਕੋਲ ਜਲ ਰੱਖ ਲੈਣਾ, ਪਾਣੀ ਰੱਖ ਲੈਣਾ। ਫਿਰ ਪਾਠ ਕਰਨ ਤੋਂ ਉਪਰੰਤ ਉਹ ਜਲ ਆਪਣੇ ਪਤੀ ਨੂੰ ਛਕਾਉਣਾ। ਰੋਜ਼ ਆਪਣੇ ਗੁਰੂ ਅੱਗੇ ਅਰਦਾਸ ਬੇਨਤੀ ਕਰਨੀ ਕਿ ਸਤਿਗੁਰ ਸੱਚੇ ਪਾਤਸ਼ਾਹ, ਤੁਸੀਂ ਹੀ ਇਹਨਾਂ ਦੇ ਮਨ ਦੇ ਵਿੱਚ ਵਸੋ ਅਤੇ ਮਨ ਵਿੱਚ ਵਸ ਕੇ ਇਹਨਾਂ ਦੀਆਂ ਸਾਰੀਆਂ ਮਾੜੀਆਂ ਆਦਤਾਂ, ਸਾਰੇ ਮਾੜੇ ਨਸ਼ੇ ਛੁਡਵਾ ਸਕਦੇ ਹੋ। ਸਤਿਗੁਰ ਸੱਚੇ ਪਾਤਸ਼ਾਹ ਕਿਰਪਾ ਕਰੋ। ਕਹਿੰਦੇ ਜਦੋਂ ਰੋਜ਼-ਰੋਜ਼ ਉਹ ਬੱਚੀ ਨੇ ਆਪਣੇ ਗੁਰੂ ਅੱਗੇ ਅਰਦਾਸ ਬੇਨਤੀ ਕਰਨੀ, ਨੌ ਸੱਸ ਨੇ ਗੁਰੂ ਘਰੇ ਜਾਣਾ, ਉੱਥੇ ਜਾ ਕੇ ਸੇਵਾ ਕਰਨੀ, ਹੌਲੀ-ਹੌਲੀ ਉਹ ਮੁੰਡਾ ਵੀ ਉਹਨਾਂ ਦੇ ਨਾਲ ਗੁਰੂ ਘਰੇ ਜਾਣ ਲੱਗਾ। ਤੇ ਕਹਿੰਦੇ ਇੱਦਾਂ ਹੀ ਅੱਜ ਹੋਰ ਕੱਲ੍ਹ ਹੋਰ, ਕੁਝ ਹੀ ਮਹੀਨਿਆਂ ਦੇ ਵਿੱਚ ਉਸ ਮੁੰਡੇ ਨੇ ਬਿਲਕੁਲ ਨਸ਼ਾ ਛੱਡ ਦਿੱਤਾ, ਆਪਣੇ ਕੰਮਕਾਰ ਤੇ ਲੱਗ ਗਿਆ। ਅਤੇ ਲੋਕ ਕਹਿੰਦੇ ਸੀ ਕਿ ਇਹ ਬਹੁਤ ਜ਼ਿਆਦਾ ਨਸ਼ੇ ਕਰਨ ਲੱਗ ਗਿਆ ਹੈ, ਇਸ ਕਰਕੇ ਇਹਦੇ ਘਰ ਦੇ ਵਿੱਚ ਤਾਂ ਔਲਾਦ ਹੀ ਨਹੀਂ ਹੋਣੀ। ਤਾਂ ਕਹਿੰਦੇ ਉਹਦੇ ਘਰ ਦੇ ਵਿੱਚ ਪਹਿਲਾਂ ਧੀ ਨੇ ਜਨਮ ਲਿਆ, ਫਿਰ ਪੁੱਤ ਨੇ ਜਨਮ ਲਿਆ, ਹੁਣ ਦੋ ਬੱਚੇ ਨੇ।
ਬੜਾ ਸੋਹਣਾ ਕੰਮਕਾਰ ਕਰਦਾ ਹੈ ਅਤੇ ਉਹਨਾਂ ਦਾ ਜੀਵਨ ਖੁਸ਼ਹਾਲ ਆ। ਤਾਂ ਇਹ ਸਾਰੀ ਗੱਲਬਾਤ ਆਪ ਜੀ ਦੇ ਨਾਲ ਇਸ ਕਰਕੇ ਸਾਂਝੀ ਕੀਤੀ ਕਿ ਇਹ ਸਭ ਕੁਝ ਹੋਇਆ ਉਹ ਧੀ ਦੀ ਸਮਝਦਾਰੀ ਦੇ ਨਾਲ। ਧੀ ਦਾ ਗੁਰੂ ਦੇ ਉੱਤੇ ਜੋ ਭਰੋਸਾ ਸੀ ਨਾ, ਭਰੋਸੇ ਨੇ ਕੰਮ ਕੀਤਾ। ਕਿਉਂਕਿ ਜੇਕਰ ਉਹ ਧੀ ਗੁਰੂ ਘਰ ਨਾਲ ਨਾ ਜੁੜੀ ਹੁੰਦੀ, ਗੁਰਬਾਣੀ ਦਾ ਪਾਠ ਨਾ ਕਰਦੀ ਹੁੰਦੀ, ਤਾਂ ਹੋ ਸਕਦਾ ਉਹ ਵੀ ਇਹਨਾਂ ਗੱਲਾਂ ਦੇ ਉੱਤੇ ਵਿਸ਼ਵਾਸ ਕਰਦੀ, ਉਹ ਵੀ ਵਹਿਮਾਂ ਭਰਮਾਂ ਦੇ ਵਿੱਚ ਪੈ ਜਾਂਦੀ ਅਤੇ ਆਪਣੀ ਅਤੇ ਆਪਣੇ ਪਤੀ ਦੀ ਜ਼ਿੰਦਗੀ ਬਰਬਾਦ ਕਰ ਲੈਂਦੀ। ਪਰ ਉਹ ਸਮਝਦਾਰ ਸਿਆਣੀ ਧੀ ਗੁਰੂ ਦੇ ਉੱਤੇ ਭਰੋਸਾ ਕਰਨ ਵਾਲੀ ਸੀ, ਗੁਰਬਾਣੀ ਦਾ ਪਾਠ ਕਰਨ ਵਾਲੀ ਸੀ। ਇਸ ਕਰਕੇ ਉਹ ਝੱਟ ਹੀ ਸਾਰੀ ਗੱਲਬਾਤ ਸਮਝ ਗਈ, ਕਿਉਂਕਿ ਗੁਰਬਾਣੀ ਦਾ ਗਿਆਨ ਸਾਨੂੰ ਸਮਝਦਾਰ ਬਣਾਉਂਦਾ ਹੈ, ਗੁਰਬਾਣੀ ਦਾ ਗਿਆਨ ਸਾਨੂੰ ਜ਼ਿੰਦਗੀ ਜਿਉਣ ਦਾ ਢੰਗ ਦੱਸਦਾ ਹੈ, ਗੁਰਬਾਣੀ ਦਾ ਗਿਆਨ ਸਾਡੇ ਅੰਦਰ ਦੇ ਅਗਿਆਨਤਾ ਦੇ ਹਨੇਰੇ ਨੂੰ ਦੂਰ ਕਰਦਾ ਹੈ, ਸਾਨੂੰ ਸਭ ਕੁਝ ਸਾਫ਼ ਸਪਸ਼ਟ ਨਜ਼ਰ ਆਉਣ ਲੱਗ ਜਾਂਦਾ ਹੈ। ਅਤੇ ਗੁਰਬਾਣੀ ਸਭ ਤੋਂ ਪਹਿਲੀ ਗੱਲ ਸਾਨੂੰ ਇਹ ਸਮਝਾਉਂਦੀ ਆ, ਜੋ ਸੱਚਾਈ ਆ, ਸੱਚਾਈ ਨੂੰ ਸਵੀਕਾਰ ਕਰਨਾ ਸਿੱਖੋ। ਤੇ ਉਹ ਧੀ ਨੇ ਸੱਚਾਈ ਨੂੰ ਸਵੀਕਾਰ ਕੀਤਾ ਅਤੇ ਆਪਣੇ ਗੁਰੂ ਅੱਗੇ ਅਰਦਾਸਾਂ, ਬੇਨਤੀਆਂ, ਤਰਲੇ ਕੀਤੇ ਅਤੇ ਸਤਿਗੁਰ ਸੱਚੇ ਪਾਤਸ਼ਾਹ ਨੇ ਉਹ ਧੀ ਦੀ ਲਾਜ ਰੱਖੀ। ਉਹ ਧੀ ਇਹੋ ਮੰਨਦੀ ਕਿ ਮੇਰੇ ਸਤਿਗੁਰ ਸੱਚੇ ਪਾਤਸ਼ਾਹ ਨੇ ਸਿਰ ਦੇ ਉੱਤੇ ਮਿਹਰ ਭਰਿਆ ਹੱਥ ਰੱਖ ਕੇ ਮੇਰੀ ਘਰ ਗ੍ਰਹਿਸਤੀ ਬਚਾਈ ਆ, ਮੈਨੂੰ ਨਵੀਂ ਜ਼ਿੰਦਗੀ ਦਿੱਤੀ ਆ। ਅਤੇ ਜੋ ਵੀ ਗੱਲਬਾਤ ਆਪਾਂ ਆਪ ਜੀ ਦੇ ਨਾਲ ਸਾਂਝੀ ਕੀਤੀ ਆ, ਇਹ ਭੈਣ ਨੇ ਆਪ ਖੁਦ ਦੱਸੀ ਆ। ਭਾਵ ਕਿ ਕਿਸੇ ਪ੍ਰਕਾਰ ਦੀ ਕੋਈ ਸੁਣੀ ਸੁਣਾਈ ਕਹਾਣੀ ਨਹੀਂ ਆ, ਇਹ ਸੱਚਾਈ ਆ ਕਿ ਜਦੋਂ ਆਪਾਂ ਗੁਰੂ ਦੇ ਉੱਤੇ ਭਰੋਸਾ ਰੱਖ ਕੇ ਚੱਲਦੇ ਆ ਨਾ, ਸਤਿਗੁਰ ਸੱਚੇ ਪਾਤਸ਼ਾਹ ਸਾਨੂੰ ਰਾਹ ਆਪ ਦਿਖਾ ਦਿੰਦੇ ਨੇ, ਸਾਡੀ ਜ਼ਿੰਦਗੀ ਦੇ ਵਿੱਚ ਆਉਣ ਵਾਲੀਆਂ ਮੁਸ਼ਕਲਾਂ ਪਰੇਸ਼ਾਨੀਆਂ ਤੋਂ ਸਾਨੂੰ ਆਪ ਬਚਾ ਦਿੰਦੇ ਨੇ, ਉਹਨਾਂ ਦੇ ਨਾਲ ਡੀਲ ਕਰਨਾ ਸਿਖਾ ਦਿੰਦੇ ਨੇ। ਤਾਂ ਬਸ ਰੋਜ਼-ਰੋਜ਼ ਸਵੇਰੇ ਉੱਠ ਕੇ ਗੁਰਬਾਣੀ ਦਾ ਪਾਠ ਕਰਨਾ ਹੈ। ਮਹਾਂਪੁਰਖ ਜੀ ਕਹਿੰਦੇ ਜਿਹੜੀ ਧੀ, ਜਿਹੜੀ ਨੂੰਹ, ਜਿਹੜੀ ਮਾਂ ਸਵੇਰੇ ਉੱਠ ਕੇ ਜਪੁਜੀ ਸਾਹਿਬ ਜੀ ਦਾ ਪਾਠ ਕਰਦੀ ਹੋਵੇ ਨਾ, ਸਮਝੋ ਉਹਦੇ ਘਰ ਦੇ ਵਿੱਚ ਗੁਰਬਾਣੀ ਦੀ, ਸਿੱਖੀ ਦੀ ਜਾਗ ਲੱਗ ਗਈ। ਇਸੇ ਕਰਕੇ ਮਹਾਂਪੁਰਖ ਜੀ ਕਹਿੰਦੇ ਜੇਕਰ ਔਰਤਾਂ ਸਵੇਰੇ ਉੱਠ ਕੇ ਜਪੁਜੀ ਸਾਹਿਬ ਜੀ ਦਾ ਪਾਠ ਕਰਨ ਤਾਂ ਉਹਦੀਆਂ 21 ਕੁਲਾਂ ਤਰ ਸਕਦੀਆਂ ਨੇ। ਤੇ ਫਿਰ ਆਓ ਆਪਾਂ ਵੀ ਰੋਜ਼-ਰੋਜ਼ ਸਵੇਰੇ ਉੱਠ ਕੇ ਗੁਰਬਾਣੀ ਦਾ ਪਾਠ ਕਰੀਏ। ਜਿਹੜੀਆਂ ਭੈਣਾਂ ਪੜ੍ਹੀਆਂ ਲਿਖੀਆਂ ਨੇ ਉਹ ਜਪੁਜੀ ਸਾਹਿਬ ਜੀ ਦਾ ਪਾਠ ਕਰ ਲੈਣ, ਜਿਹੜੀਆਂ ਘੱਟ ਪੜ੍ਹੀਆਂ ਨੇ ਜਾਂ ਨਹੀਂ ਪੜ੍ਹੀਆਂ ਉਹ ਮੂਲ ਮੰਤਰ ਜੀ ਦਾ ਜਾਪ ਕਰੋ ਜਾਂ ਫਿਰ ਜਪੁਜੀ ਸਾਹਿਬ ਜੀ ਦੀ ਬਾਣੀ ਜ਼ਰੂਰ ਸੁਣੋ। ਤਾਂ ਸਤਿਗੁਰ ਸੱਚੇ ਪਾਤਸ਼ਾਹ ਸਾਡੇ ਤੇ ਵੀ ਕਿਰਪਾ ਕਰਨਗੇ।